ਦੋਸਤੋ, punjabi tribune ਦੇ ਰੋਜ਼ਾਨਾ ਪ੍ਰੋਗਰਾਮ velledigall ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਮੋਦੀ ਦਾ ਅਸਤੀਫਾ ਅਤੇ ਪੰਜਾਬ ਦੀ ਸਿਆਸਤ ਬਾਰੇ। ਦੋਸਤੋ, ਕੱਲ੍ਹ ਲੋਕ ਸਭਾ ਚੋਣਾਂ ਦੇ ਨਤੀਜੇ ਆਪਣੇ ਸਭ ਦੇ ਸਾਹਮਣੇ ਨੇ ਕਿ ਜਿਹੜੀ ਭਾਰਤੀ ਜਨਤਾ ਪਾਰਟੀ 400 ਪਾਰ ਦਾ ਦਾਅਵਾ ਕਰਦੀ ਸੀ, ਉਹ 250 ਤੋਂ ਵੀ ਘੱਟ ਸੀਟਾਂ ਤੇ ਸਿਮਟ ਕੇ ਰਹਿ ਗਈ ਹੈ। ਉਸਦੇ ਪੱਲੇ 240 41 ਸੀਟਾਂ ਪਈਆਂ ਨੇ ਤੇ ਇੰਡੀਆ ਅਲਾਇੰਸ, ਜੋ ਕਿ ਪਿਛਲੀ ਵਾਰ 350 ਸੀਟਾਂ ਦੇ ਕਰੀਬ ਖੜਾ ਸੀ, ਉਹ ਇਸ ਵਾਰ ਲਗਭਗ 290 92 ਸੀਟਾਂ ਤੇ ਆ ਕੇ ਖੜ ਗਿਆ। ਤੇ ਦੂਜੇ ਪਾਸੇ ਇੰਡੀਆ ਗੱਠਜੋੜ ਜਿਹੜਾ ਉਹ ਇਸ ਵਾਰ ਬਹੁਤ ਵਧੀਆ ਪ੍ਰਦਰਸ਼ਨ ਕਰਨ 'ਚ ਕਾਮਯਾਬ ਰਿਹਾ ਹੈ। ਕਾਂਗਰਸ ਪਾਰਟੀ ਨੇ ਵੀ ਵਧੀਆ ਪ੍ਰਦਰਸ਼ਨ ਕੀਤਾ ਹੈ। ਤੇ ਉਸ ਤੋਂ ਬਾਅਦ ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਸਵੇਰੇ ਪਹਿਲਾਂ ਤਾਂ ਕੇਂਦਰੀ ਕੈਬਨਿਟ ਦੀ ਮੀਟਿੰਗ ਸੱਦੀ। ਉਸ ਮੀਟਿੰਗ ਦੇ ਵਿੱਚ ਚੋਣਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਤੇ ਨਾਲ ਹੀ ਉਸ ਕੈਬਨਿਟ ਨੇ ਜਿਹੜਾ ਅੱਜ ਸਰਕਾਰ ਭੰਗ ਕਰਨ ਦੀ ਜਿਹੜਾ ਸਿਫਾਰਿਸ਼ ਕੀਤੀ ਗਈ ਵੀ ਕਿ ਜਿਹੜੀ ਇਹ 17ਵੀਂ ਲੋਕ ਸਭਾ ਚੱਲ ਰਹੀ ਹੈ, ਇਸ ਨੂੰ ਭੰਗ ਕਰ ਦਿੱਤਾ ਜਾਵੇ, ਕਿਉਂਕਿ ਚੋਣਾਂ ਮੁਕੰਮਲ ਹੋ ਚੁੱਕੀਆਂ ਨੇ ਤੇ ਇਹ ਨਿਯਮ ਕਾਨੂੰਨ ਵੀ ਇਹੀ ਬਣਦੇ ਨੇ ਵੀ ਕਿ ਨਾਲ ਹੀ ਇਸ ਨੂੰ ਭੰਗ ਕਰਕੇ ਹੁਣ ਨਵੀਂ ਸਰਕਾਰ ਜਿਹੜੀ ਵੀ ਬਣੇਗੀ ਉਹ ਸਹੁੰ ਚੁੱਕੇਗੀ ਤੇ ਉਹ ਅੱਗੇ ਕੰਮਕਾਜ ਦੇਖੇਗੀ। ਤਾਂ ਅੱਜ ਕੇਂਦਰੀ ਕੈਬਨਿਟ ਨੇ ਇਹ ਲੋਕ ਸਭਾ ਨੂੰ ਭੰਗ ਕਰਨ ਦੀ ਮਨਜ਼ੂਰੀ ਦਿੱਤੀ ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਦੇਸ਼ ਦੇ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਨਾਲ ਮੁਲਾਕਾਤ ਕਰਕੇ ਜਿਹੜਾ ਉਹਨਾਂ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ। ਤੇ ਹੁਣ ਜਦੋਂ ਤੱਕ ਨਵੀਂ ਸਰਕਾਰ ਨਹੀਂ ਬਣਦੀ, ਹੁਣ ਉਹੀ ਕੰਮਕਾਜ ਦੇਖਣਗੇ। ਤੇ ਨਾਲ ਹੀ ਉਸ ਤੋਂ ਬਾਅਦ ਉਹਨਾਂ ਨੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨਾਲ ਵੀ ਮੁਲਾਕਾਤ ਕੀਤੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਕੇ ਆਏ ਨੇ। ਦੋਸਤੋ, ਇਹ ਤਾਂ ਸੀ ਰਸਮੀ ਗੱਲਬਾਤ ਜੋ ਕਿ ਇੱਕ ਚੋਣਾਂ ਤੋਂ ਬਾਅਦ ਕੋਈ ਵੀ ਪ੍ਰਧਾਨ ਮੰਤਰੀ ਹੋਵੇ ਉਸ ਨੂੰ ਇਹੀ ਨਿਯਮ ਤੇ ਕਾਨੂੰਨ ਹੈ ਜਿਸ ਅਨੁਸਾਰ ਕੰਮ ਕਰਨਾ ਪੈਂਦਾ ਹੈ, ਕਿਉਂਕਿ ਚੋਣਾਂ ਤੋਂ ਬਾਅਦ ਤੁਰੰਤ ਬਾਅਦ ਜਿਹੜਾ ਇਹ ਸਾਰੀ ਫਾਰਮੈਲਿਟੀਜ਼ ਜ਼ਰੂਰੀਆਂ ਹੁੰਦੀਆਂ ਜੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਕੀਤੀਆਂ। ਪਰ ਜੇ ਇਸ ਤੋਂ ਬਾਅਦ ਹੁਣ ਅੱਗੇ ਦੀ ਗੱਲ ਕਰੀਏ, ਕਿਉਂਕਿ ਪਿਛਲੀ ਵਾਰ ਤਾਂ ਭਾਜਪਾ ਖੁਦ ਜਿਹੜੀਆਂ 303 ਸੀਟਾਂ ਜਿੱਤ ਕੇ ਫੁੱਲ ਮੈਜੋਰਟੀ 'ਚ ਸੀਗੀ, ਐਨਡੀਏ ਦੇ ਨਾਲ ਉਹ ਲਗਭਗ 350 ਦੇ ਕਰੀਬ ਸੀਟਾਂ 'ਤੇ ਕਾਬਜ਼ ਸੀ। ਤੇ ਇਸ ਵਾਰ ਜਿਹੜਾ ਉਹ ਭਾਜਪਾ ਖੁਦ ਜਿਹੜੀ 240 41 ਸੀਟਾਂ 'ਤੇ ਰਹਿ ਗਈ ਤੇ ਐਨਡੀਏ ਜਿਹੜਾ ਅਲਾਇੰਸ ਹੈ ਉਹ 290 91 'ਤੇ ਹੈ। ਤੇ ਦੂਜੇ ਪਾਸੇ ਇੰਡੀਆ ਗੱਠਜੋੜ ਵੀ ਇਸ ਵਾਰ ਕਿਤੇ ਨਾ ਕਿਤੇ ਮਜ਼ਬੂਤੀ ਨਾਲ ਅੱਗੇ ਵਧਿਆ ਹੋਇਆ। ਦੇਸ਼ ਦੀਆਂ ਜਿਹੜੀ 2 ਦਰਜਨ ਦੇ ਕਰੀਬ ਸਿਆਸੀ ਧਿਰਾਂ ਨੇ ਇਕੱਠੇ ਹੋ ਕੇ ਚੋਣਾਂ ਲੜੀਆਂ, ਉਹਨਾਂ ਨੇ ਬਹੁਤ ਵਧੀਆ ਪਰਫਾਰਮੈਂਸ ਜਿਹੜੀ ਹੈਗੀ ਹੈ ਦਿਖਾਈ ਹੈ। ਪਰ ਦੋਸਤੋ, ਹੁਣ ਗੱਲ ਬਣਦੀ ਹੈ, ਗੱਲ ਆਉਂਦੀ ਹੈ ਅੱਗੇ ਸਰਕਾਰ ਕੌਣ ਬਣਾਏਗਾ, ਸਰਕਾਰ ਕਿਸ ਦੀ ਹੋਵੇਗੀ। ਤੇ ਹੁਣੀ ਕੁਝ ਸਮਾਂ ਪਹਿਲਾਂ ਪ੍ਰਧਾਨ ਮੰਤਰੀ ਦੀ ਰਿਹਾਇਸ਼ ਤੇ ਜਿਹੜਾ ਐਨਡੀਏ ਦੀ ਮੀਟਿੰਗ ਸ਼ੁਰੂ ਹੋਈ ਹੈ, ਜਿਸ ਦੇ ਵਿੱਚ ਨਿਤਿਸ਼ ਕੁਮਾਰ ਵੀ ਪਹੁੰਚ ਚੁੱਕੇ ਨੇ, ਚੰਦਰਬਾਬੂ ਨਾਇਡੂ ਵੀ ਪਹੁੰਚ ਚੁੱਕੇ ਨੇ ਤੇ ਹੋਰ ਵੀ ਜਿੰਨੇ ਐਨਡੀਏ ਦੇ ਅਲਾਇੰਸ ਨੇ ਜਾਂ ਜਿੰਨੇ ਐਨਡੀਏ ਨਾਲ ਜੁੜੇ ਹੋਏ ਸਿਆਸੀ ਧਿਰਾਂ, ਉਹ ਉੱਥੇ ਪਹੁੰਚ ਚੁੱਕੀਆਂ, ਉਹ ਗੱਲਬਾਤ ਕਰ ਰਹੀਆਂ ਨੇ ਤੇ ਉਹਨਾਂ ਦੀ ਗੱਲਬਾਤ ਤੋਂ ਬਾਅਦ ਅੱਗੇ ਫੈਸਲਾ ਲਿਆ ਜਾਵੇਗਾ। ਪਰ ਹਾਲ ਦੀ ਘੜੀ ਸੂਤਰਾਂ ਤੋਂ ਇਹੀ ਪਤਾ ਲੱਗ ਰਿਹਾ ਵੀ ਕਿ ਭਾਜਪਾ ਜਿਹੜੀ ਹੈ ਐਨਡੀਏ ਅਲਾਇੰਸ ਦੇ ਬੈਨਰ ਹੇਠ ਇਸ ਵਾਰ ਫਿਰ ਸਰਕਾਰ ਬਣਾਉਣ ਦਾ ਇੱਕ ਤਰ੍ਹਾਂ ਦਾ ਦਾਅਵਾ ਕਰ ਰਹੀ ਹੈ ਤੇ ਇਹ ਵੀ ਹੋ ਸਕਦਾ ਵੀ ਕਿ 8 ਜੂਨ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕ ਲਈ ਜਾਵੇ, ਮਤਲਬ ਸਰਕਾਰ ਜਿਹੜੀ 8 ਜੂਨ ਨੂੰ ਬਣ ਜੇ। ਪਰ ਇਹ ਤਾਂ ਦੇਖਣਾ ਹੋਵੇਗਾ ਵੀ ਕਿ ਕੀ ਹੁੰਦਾ, ਇਹ ਰਸਮੀ ਬੈਠਕ ਤੋਂ ਬਾਅਦ ਪਤਾ ਲੱਗੇਗਾ। ਪਰ ਹਾਲ ਦੀ ਘੜੀ ਸੂਤਰਾਂ ਤੋਂ ਇਹੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਵੀ ਕਿ ਭਾਜਪਾ ਜਿਹੜੀ ਹੈ ਉਹ ਸਰਕਾਰ ਬਣਾਉਣ ਦਾ ਦਾਅਵਾ ਕਰੇਗੀ ਤੇ ਹੋ ਸਕਦਾ ਵੀ ਕਿ 8 ਜੂਨ ਨੂੰ, ਅੱਜ 5 ਜੂਨ ਹੈ, ਵੀ ਕਿ 3 ਦਿਨ ਬਾਅਦ ਹੀ ਪ੍ਰਧਾਨ ਮੰਤਰੀ ਦੇ ਜਿਹੜਾ ਵੀ ਉਮੀਦਵਾਰ ਹੋਵੇ, ਚਾਹੇ ਨਰਿੰਦਰ ਮੋਦੀ ਖੁਦ ਹੋਣ ਜਾਂ ਕੋਈ ਹੋਰ ਹੋਵੇ, ਉਹ ਸਹੁੰ ਚੁੱਕ ਸਕਦੇ ਨੇ। ਤਾਂ ਇਹ ਗੱਲਾਂ ਜਿਹੜੀਆਂ ਹੁਣ ਤੱਕ ਨਿਕਲ ਕੇ ਸਾਹਮਣੇ ਆ ਰਹੀਆਂ। ਤਾਂ ਦੂਜੇ ਪਾਸੇ ਜੇ ਇੰਡੀਆ ਗੱਠਜੋੜ ਦੀ ਗੱਲ ਕਰੀਏ ਤਾਂ ਇੰਡੀਆ ਗੱਠਜੋੜ ਵੱਲੋਂ ਵੀ ਲਗਾਤਾਰ ਇਸੇ ਮੁੱਦੇ ਤੇ ਚੋਣਾਂ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਵਾਰੋ-ਵਾਰੀ ਜੇ ਦੇਖੀਏ ਤਾਂ ਦੇਸ਼ ਭਰ ਦੇ ਜਿਹੜੇ ਸੰਸਦ ਮੈਂਬਰ ਨੇ ਉਹ ਵੀ ਹੁਣ ਦਿੱਲੀ ਪਹੁੰਚਣ ਦੀ ਤਿਆਰੀ ਕਰ ਰਹੇ ਨੇ। ਕੁਝ ਅੱਜ ਪਹੁੰਚ ਗਏ ਨੇ, ਕੁਝ ਕੱਲ੍ਹ ਨੂੰ ਜਾਣਗੇ। ਉਹਨਾਂ ਵੱਲੋਂ ਵੀ ਚਾਹੇ ਕਹਿ ਦਈਏ ਹਾਈ ਕਮਾਂਡ ਦਾ ਧੰਨਵਾਦ ਕੀਤਾ ਜਾਏਗਾ, ਉੱਥੇ ਨਾਲ ਹੀ ਨਵੀਂ ਸਰਕਾਰ ਨੂੰ ਲੈ ਕੇ ਵੀ ਵਿਚਾਰ ਚਰਚਾ ਕੀਤੀ ਜਾਵੇਗੀ, ਇੱਕ ਰਣਨੀਤੀ ਤਿਆਰ ਕੀਤੀ ਜਾਵੇਗੀ। ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ। ਤਾਂ ਹੁਣ ਦੇਖਣਾ ਇਹੀ ਹੋਵੇਗਾ ਵੀ ਕਿ ਕੱਲ੍ਹ ਜਿਹੜਾ ਸ਼ਾਮ ਤੱਕ ਇੱਕ ਚੀਜ਼ ਦਾ ਬੜੇ ਕਿਆਸ ਲਾਏ ਜਾ ਰਹੇ ਸੀ, ਜਿਹੜੇ ਚਰਚੇ ਚੱਲ ਰਹੇ ਸੀ ਵੀ ਕਿ ਨੀਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਜਿਹੜੇ ਨੇ ਉਹ ਦੋਵੇਂ ਭਾਜਪਾ ਦੇ ਸੰਪਰਕ ਤੋਂ ਬਾਹਰ ਨੇ, ਉਹ ਭਾਜਪਾ ਆਗੂਆਂ ਦੇ ਫੋਨ ਨਹੀਂ ਚੁੱਕ ਰਹੇ। ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਚਰਚੇ ਚੱਲ ਰਹੇ ਸੀ ਵੀ ਕਿ ਉਹ ਐਨਡੀਏ ਅਲਾਇੰਸ ਤੋਂ ਬਾਹਰ ਹੋ ਸਕਦੇ ਨੇ, ਪਰ ਦੇਰ ਰਾਤ ਉਹਨਾਂ ਨੇ ਸਪਸ਼ਟ ਕਰ ਦਿੱਤਾ ਸੀ ਵੀ ਕਿ ਉਹ ਐਨਡੀਏ ਦਾ ਹਿੱਸਾ ਨੇ ਤੇ ਐਨਡੀਏ ਤੋਂ ਬਾਹਰ ਨਹੀਂ ਜਾਣਗੇ ਤੇ ਹੁਣ ਮੀਟਿੰਗ ਦੇ ਵਿੱਚ ਵੀ ਪਹੁੰਚ ਰਹੇ ਨੇ। ਪਰ ਦੋਸਤੋ, ਜਦੋਂ ਤੱਕ ਸਰਕਾਰ ਦੇ ਵਿੱਚ ਕੋਈ ਵੀ ਸਿਆਸੀ ਗੱਠਜੋੜ ਦੇ ਵਿੱਚ ਸਿਆਸੀ ਪਾਰਟੀਆਂ ਮਿਲ ਕੇ ਸਰਕਾਰ ਨਾ ਬਣਾ ਲੈਣ, ਉਦੋਂ ਤੱਕ ਹਮੇਸ਼ਾ ਸ਼ੰਕੇ ਬਣੇ ਰਹਿੰਦੇ ਨੇ ਕਿ ਉਹ ਸਿਆਸਤ ਦੇ ਵਿੱਚ ਅਖੀਰੀ ਪੜਾਅ ਤੱਕ ਕੀ ਹੋ ਜੇ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਕਿਹੜਾ ਵਿਅਕਤੀ ਅੱਜ ਤੁਹਾਡੇ ਨਾਲ ਖੜ੍ਹਾ ਹੈ ਤੇ 5 ਮਿੰਟ ਬਾਅਦ ਉਹ ਕਿਤੇ ਹੋਵੇ, ਇਸ ਬਾਰੇ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਅਸੀਂ ਪਹਿਲਾਂ ਰਾਜਨੀਤੀ ਦੇ ਵਿੱਚ ਇਹ ਸਭ ਕੁਝ ਦੇਖਦੇ ਰਹੇ ਹਾਂ, ਚਾਹੇ ਗੱਲ ਪੰਜਾਬ ਦੀ ਸਿਆਸਤ ਦੀ ਕਰ ਲਈਏ, ਚਾਹੇ ਕੌਮੀ ਸਿਆਸਤ ਦੀ ਕਰ ਲਈਏ। ਠੀਕ ਹੈ, ਅੱਜ ਤੱਕ ਵਿਅਕਤੀ ਇੱਕ ਵਿਅਕਤੀ ਜਾਂ ਇੱਕ ਪਾਰਟੀ ਨਾਲ ਖੜ੍ਹਾ ਹੁੰਦਾ, ਉਹ ਸ਼ਾਮੀ ਜਾਂ ਅਗਲੇ ਹੀ ਦਿਨ ਕਿਸੇ ਦੂਜੀ ਪਾਰਟੀ ਨਾਲ ਖੜ੍ਹਾ ਦਿਖਾਈ ਦਿੰਦਾ। ਇਹੋ ਜਿਹੇ ਹਾਲਾਤ ਦੇਖੇ ਨੇ। ਇੰਨਾ ਵੀ ਹੋਇਆ ਵੀ ਕਿ ਇੱਕ ਪਾਰਟੀ ਦੇ ਉਮੀਦਵਾਰ ਤੱਕ ਜਿਹੜੇ ਨੇ ਉਹ ਆਪਣੀ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀਆਂ 'ਚ ਸ਼ਾਮਲ ਹੋ ਗਏ। ਇਹੋ ਜਿਹੇ ਹਾਲਾਤ ਦੇਖੇ ਨੇ। ਤਾਂ ਹੁਣ 8 ਜੂਨ ਦੇ ਚਰਚੇ ਚੱਲ ਰਹੇ ਨੇ ਵੀ ਕਿ ਨਵੀਂ ਸਰਕਾਰ ਬਣ ਸਕਦੀ ਹੈ, ਨਵੇਂ ਪ੍ਰਧਾਨ ਮੰਤਰੀ ਸਹੁੰ ਚੁੱਕ ਸਕਦੇ ਨੇ, ਪਰ ਹੁਣ 8 ਨੂੰ ਹੀ ਪਤਾ ਲੱਗੇਗਾ ਵੀ ਕਿ ਕੌਣ ਹੁੰਦਾ ਹੈ, ਕੀ ਹੁੰਦਾ, ਜਾਂ ਥੋੜ੍ਹੀ ਦੇਰ 'ਚ ਅਧਿਕਾਰਤ ਤੌਰ ਤੇ ਇਸ ਬਾਰੇ ਗੱਲਾਂ ਸਾਹਮਣੇ ਆ ਜਾਣਗੀਆਂ, ਫਿਰ ਅਸੀਂ ਉਹ ਤੁਹਾਡੇ ਤੱਕ ਪਹੁੰਚਦੀਆਂ ਵੀ ਕਰਾਂਗੇ। ਤੇ ਇਸ ਦੇ ਨਾਲ ਹੀ ਜੇ ਗੱਲ ਪੰਜਾਬ ਦੀ ਸਿਆਸਤ ਦੀ ਕਰੀਏ ਤਾਂ ਪੰਜਾਬ ਦੀ ਸਿਆਸਤ ਵੀ ਕਿਤੇ ਨਾ ਕਿਤੇ ਕੱਲ੍ਹ ਦੇ ਚੋਣ ਨਤੀਜਿਆਂ ਤੋਂ ਬਾਅਦ ਗਰਮਾਈ ਹੋਈ ਹੈ, ਕਿਉਂਕਿ ਜਿਹੜੀ ਪੰਜਾਬ ਦੇ ਵਿੱਚ ਸੱਤਾਧਾਰੀ ਧਿਰ ਹੈ, ਜਿਸ ਨੇ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਕੁੱਲ ਵੋਟ ਦੇ ਵਿੱਚੋਂ ਜਿਹੜੀ ਵੋਟ ਪੋਲ ਹੋਈ ਸੀ ਉਸ ਦਾ 42% ਹਿੱਸਾ ਹਾਸਲ ਕੀਤਾ ਸੀਗਾ ਤੇ 117 ਚੋਂ 92 ਵਿਧਾਇਕਾਂ ਨੇ ਜਿੱਤ ਹਾਸਲ ਕੀਤੀ ਸੀ, ਉਹ ਪਾਰਟੀ ਇਸ ਵਾਰ ਸਿਰਫ 3 ਸੀਟਾਂ ਤੇ ਸਿਮਟ ਕੇ ਰਹਿ ਗਈ ਹੈ। 13 ਦੇ ਵਿੱਚੋਂ ਉਸ ਨੂੰ ਦੇ ਪੱਲੇ 3 ਸੀਟਾਂ ਹੀ ਪਈਆਂ ਨੇ, ਜਦੋਂ ਕਿ ਉਹ ਪਾਰਟੀ ਕਿਤੇ ਇਸ ਨਾਲੋਂ ਵਧੀਆ ਪਰਫਾਰਮੈਂਸ ਸਾਲ 2014 'ਚ ਦਿਖਾਉਣ 'ਚ ਕਾਮਯਾਬ ਹੋ ਗਈ ਸੀ, ਜਦੋਂ ਉਸ ਪਾਰਟੀ ਦਾ ਕੋਈ ਆਧਾਰ ਨਹੀਂ ਸੀ, ਕੋਈ ਕੁਝ ਨਹੀਂ ਸੀ। ਤਾਂ ਉਸ ਸਮੇਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਨੇ 4 ਸੰਸਦ ਮੈਂਬਰ ਚੁਣੇ ਗਏ ਸੀਗੇ, ਪਰ ਇਸ ਵਾਰ ਤਾਂ ਜਿਹੜਾ ਫਿਰ 2014 'ਚ 4, 2019 'ਚ ਇੱਕ ਹੀ ਰਹਿ ਗਿਆ ਸੀ ਤੇ 2024 'ਚ ਇਸ ਵਾਰ ਸਰਕਾਰ ਬਣਨ ਤੋਂ ਬਾਅਦ ਉਹ ਪਹਿਲੀ ਵਾਰ ਜਿਹੜਾ ਇੰਨੇ ਵੱਡੇ ਪੱਧਰ ਤੇ ਚੋਣ ਲੜ ਰਹੇ ਸੀਗੇ ਤੇ ਉਹਨਾਂ ਨੇ ਜਿਹੜਾ 3 ਵਿਧਾਇਕ ਹੀ ਜਿੱਤਣ 'ਚ ਕਾਮਯਾਬ ਰਹੇ ਨੇ। ਜੇ ਤਿੰਨਾਂ 'ਚ ਵੀ ਦੇਖੀਏ ਤਾਂ ਇੱਕ ਤਾਂ ਉਹਨਾਂ ਦੇ ਮੌਜੂਦਾ ਕੈਬਨਿਟ ਮੰਤਰੀ ਨੇ ਗੁਰਮੀਤ ਸਿੰਘ ਮੀਤ ਹੇਅਰ, ਜੋ ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਜਿੱਤੇ ਨੇ, ਇੱਕ ਪਾਰਟੀ ਦੇ ਚੀਫ ਸਪੋਕਸਪਰਸਨ ਨੇ ਮਲਵਿੰਦਰ ਸਿੰਘ ਕੰਗ, ਜੋ ਕਿ ਅਨੰਦਪੁਰ ਸਾਹਿਬ ਤੋਂ ਜਿੱਤੇ ਨੇ, ਤੇ ਇੱਕ ਡਾਕਟਰ ਰਾਜਕੁਮਾਰ ਚੱਬੇਵਾਲ, ਜੋ ਕਿ ਕੁਝ ਦਿਨ ਪਹਿਲਾਂ ਹੀ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ 'ਚ ਆਏ ਸੀ, ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਤੇ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਨੇ ਆਪਣੇ ਜਿਹੜੇ ਹੋਰ ਟੋਟਲ 5 ਮੰਤਰੀ ਦੇ 3 ਵਿਧਾਇਕ, 8 ਮੌਜੂਦਾ MLA ਨੂੰ ਚੋਣ ਮੈਦਾਨ 'ਚ ਉਤਾਰਿਆ ਸੀ, ਉਸ 'ਚੋਂ ਇੱਕ ਨੇ ਹੀ ਜਿੱਤ ਹਾਸਲ ਕੀਤੀ ਹੈ, 7 ਹਾਰ ਗਏ ਨੇ, ਮਤਲਬ 4 ਤਾਂ ਕੈਬਨਿਟ ਮੰਤਰੀ ਸਿੱਧੇ ਤੌਰ ਤੇ ਹਾਰ ਗਏ ਨੇ। ਇਸ ਤੋਂ ਇਲਾਵਾ ਵੀ ਜੇ ਅਸੀਂ ਨਜ਼ਰ ਮਾਰੀਏ ਤਾਂ 8 ਤੋਂ 9 ਇਹੋ ਜਿਹੇ ਕੈਬਨਿਟ ਮੰਤਰੀ ਨੇ ਜੋ ਕਿ ਆਪਣੇ ਹਲਕੇ ਤੱਕ ਹਾਰ ਗਏ, ਉਹਨਾਂ ਦੇ ਹਲਕਿਆਂ ਦੇ ਵਿੱਚ ਵੀ ਪਾਰਟੀ ਜਿੱਤ ਨਹੀਂ ਸਕੀ। ਤਾਂ ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਇੱਕ ਸਬਕ ਕਹਿ ਲਈਏ ਜਾਂ ਉਹਨਾਂ ਨੂੰ ਇਸ ਬਾਰੇ ਸਮਝਣਾ ਚਾਹੀਦਾ ਹੈ ਜਾਂ ਇਸ ਬਾਰੇ ਮੰਥਨ ਕਰਨ ਦੀ ਲੋੜ ਹੈ ਵੀ ਕਿ ਇਹ ਨਤੀਜੇ ਕਿਉਂ ਰਹੇ ਨੇ, ਵੀ ਕਿ ਜਦੋਂ ਆਮ ਆਦਮੀ ਪਾਰਟੀ ਦਾਅਵਾ ਤਾਂ ਕਰਦੀ ਹੈ ਵੀ ਕਿ ਅਸੀਂ ਲੋਕਾਂ ਲਈ ਰੁਜ਼ਗਾਰ ਦਿੱਤਾ, ਮੁਫਤ ਬਿਜਲੀ ਦਿੱਤੀ, ਸਿੱਖਿਆ ਤੇ ਸਿਹਤ ਦੇ ਖੇਤਰ 'ਚ ਸੁਧਾਰ ਕੀਤਾ, ਤਾਂ ਇਹੋ ਜਿਹੇ ਨਤੀਜੇ ਕਿਉਂ ਆਏ ਨੇ? ਤਾਂ ਉਹਨਾਂ ਨੂੰ ਇਸ ਬਾਰੇ ਮੰਥਨ ਕਰਨਾ ਚਾਹੀਦਾ, ਜ਼ਰੂਰੀ ਹੈ। ਤੇ ਦੂਜੇ ਪਾਸੇ ਜੇ ਅਸੀਂ ਗੱਲ ਕਰੀਏ ਕਾਂਗਰਸ ਪਾਰਟੀ ਇਸ ਵਾਰ ਵਧੀਆ ਪ੍ਰਦਰਸ਼ਨ ਕਰਨ 'ਚ ਕਾਮਯਾਬ ਰਹੀ ਹੈ, ਜਿਸ ਨੇ 7 ਸੀਟਾਂ 'ਤੇ ਜਿੱਤ ਹਾਸਲ ਕੀਤੀ ਹੈ। ਭਾਜਪਾ ਆਪਣਾ ਖਾਤਾ ਖੋਲ੍ਹਣ 'ਚ ਨਾਕਾਮ ਰਹੀ ਹੈ। ਜਿਹੜੀ ਜਾਣਕਾਰੀ ਮਿਲ ਰਹੀ ਹੈ ਵੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਤਾਂ ਅੱਧਾ ਦਰਜਨ ਦੇ ਕਰੀਬ ਜਿਹੜੇ ਉਮੀਦਵਾਰ ਸੀ ਉਹਨਾਂ ਦੀ ਜ਼ਮਾਨਤਾਂ ਤੱਕ ਜ਼ਬਤ ਹੋ ਗਈਆਂ, ਵੀ ਕਈ ਹਾਲਾਤ ਦੇਖਣ ਨੂੰ ਮਿਲਿਆ। ਤਾਂ ਇਹ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵੀ ਨਮੋਸ਼ੀ ਦੀ ਗੱਲ ਹੈ, ਇਸ ਲਈ ਉਹਨਾਂ ਨੂੰ ਵੀ ਮੰਥਨ ਕਰਨਾ ਚਾਹੀਦਾ, ਇਸ ਬਾਰੇ ਵਿਚਾਰ ਚਰਚਾ ਕਰਨੀ ਚਾਹੀਦੀ ਹੈ। ਦੋਸਤੋ, ਜੇ ਇਹਦੇ ਨਾਲ ਹੀ ਗੱਲ ਆਪਾਂ ਹੋਰ ਕਰੀਏ, ਭਾਜਪਾ ਦੀ ਕਰੀਏ, ਕਿਉਂਕਿ ਭਾਜਪਾ ਜਿਹੜੀ ਦੇਸ਼ 'ਚ ਸਰਕਾਰ ਬਣਾਉਣ ਦਾ ਦਾਅਵਾ ਕਰਦੀ ਸੀ, ਇਸ ਵਾਰ ਵੀ ਪੰਜਾਬ ਦੇ ਵਿੱਚ ਭਾਜਪਾ 3 ਤੋਂ 4 ਸੀਟਾਂ ਜਿੱਤਣ ਦਾ ਵੀ ਦਾਅਵਾ ਕਰ ਰਹੀ ਸੀ, ਕਿਉਂਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ 4 ਰੈਲੀਆਂ ਕੀਤੀਆਂ, ਯੋਗੀ ਆਦਿੱਤਿਆਨਾਥ ਨੇ ਕੀਤੀਆਂ, ਅਮਿਤ ਸ਼ਾਹ ਨੇ ਕੀਤੀਆਂ, ਜੇਪੀ ਨੱਡਾ ਨੇ ਕੀਤੀਆਂ, ਸਮ੍ਰਿਤੀ ਇਰਾਨੀ ਪੰਜਾਬ 'ਚ ਆ ਕੇ ਰੈਲੀਆਂ ਕਰਕੇ ਗਏ ਨੇ। ਤਾਂ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਭਾਜਪਾ ਨੂੰ ਲੱਗਦਾ ਸੀ ਵੀ ਕਿ ਉਹਨਾਂ ਦੇ ਪੱਲੇ ਕੁਝ ਨਾ ਕੁਝ ਜ਼ਰੂਰ ਪਏਗਾ, ਪਰ ਭਾਜਪਾ ਦੇ ਹੱਥ ਕੁਝ ਨਾ ਲੱਗ ਸਕਿਆ। ਇਸ ਲਈ ਕਿਤੇ ਨਾ ਕਿਤੇ ਭਾਜਪਾ ਨੂੰ ਵੀ ਆਪਣੀ ਕਮੀਆਂ ਸਮਝਣ ਦੀ ਲੋੜ ਹੈ, ਉਸ ਬਾਰੇ ਮੰਥਨ ਕਰਨ ਦੀ ਲੋੜ ਹੈ, ਕਿਉਂਕਿ ਸਭ ਤੋਂ ਵੱਡਾ ਕਾਰਨ ਤਾਂ ਭਾਜਪਾ ਦੀ ਹਾਰ ਦਾ ਕਿਸਾਨੀ ਹੈ, ਜੋ ਕਿ ਭਾਜਪਾ ਤੋਂ ਨਾਰਾਜ਼ ਚੱਲ ਰਹੀ ਹੈ। ਭਾਜਪਾ ਭਾਵੇਂ ਜੋ ਮਰਜ਼ੀ ਦਾਅਵੇ ਕਰੀ ਚੱਲੇ, ਪਰ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਜਿਹੜਾ ਅੰਦੋਲਨ ਸ਼ੁਰੂ ਹੋਇਆ ਸੀ, ਉਸੇ ਦਿਨ ਤੋਂ ਲਗਾਤਾਰ ਭਾਜਪਾ ਤੋਂ ਜਿਹੜਾ ਸਾਡੇ ਪੰਜਾਬ ਦੀ ਕਿਸਾਨੀ ਨਾਰਾਜ਼ ਚੱਲ ਰਹੀ ਹੈ, ਉਸ ਵੱਲੋਂ ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ। 2022 ਦੀ ਵਿਧਾਨ ਸਭਾ ਚੋਣਾਂ 'ਚ ਵੀ ਕੀਤਾ ਸੀ ਤੇ 24 'ਚ ਵੀ ਭਾਜਪਾ ਉਮੀਦਵਾਰਾਂ ਨੂੰ ਵੱਖ-ਵੱਖ ਥਾਵਾਂ ਤੇ ਕਿਸਾਨਾਂ ਨੇ ਘੇਰਿਆ ਵੀ, ਉਹਨਾਂ ਤੋਂ ਸਵਾਲ ਵੀ ਪੁੱਛੇ ਵੀ ਕਿ ਉਹਨਾਂ ਨੇ ਜਿਹੜੇ ਲਿਖਤੀ ਉੱਥੇ ਮੰਗਾਂ ਮੰਨੀਆਂ ਸੀ ਕਿਸਾਨਾਂ ਦੀਆਂ, ਉਹ ਹਲੇ ਤੱਕ ਕਿਉਂ ਨਹੀਂ ਪੂਰੀ ਹੋਈਆਂ। ਤਾਂ ਇਸ ਕਰਕੇ ਵੀ ਕਿਤੇ ਨਾ ਕਿਤੇ ਭਾਜਪਾ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਦੋਸਤੋ, ਇਸ ਤੋਂ ਹਟ ਕੇ ਜੇ ਇੱਕ ਹੋਰ ਚੀਜ਼ ਦੇਖੀਏ ਤਾਂ ਪੰਜਾਬ ਦੇ ਵਿੱਚ ਇੱਕ ਚੀਜ਼ ਸਭ ਤੋਂ ਵਧੀਆ ਦੇਖਣ ਨੂੰ ਮਿਲੀ ਹੈ, ਜੋ ਕਿ ਪੰਜਾਬੀਆਂ ਨੇ ਸਬਕ ਸਿਖਾਇਆ ਸਾਰੀ ਹੀ ਪਾਰਟੀਆਂ ਨੂੰ। ਉਸ 'ਚ ਜੇ ਗੱਲ ਕਰੀਏ ਤਾਂ ਉਹ ਸਬਕ ਹੈ ਦਲ ਬਦਲੂਆਂ ਬਾਰੇ, ਕਿਉਂਕਿ ਇਸ ਵਾਰ ਲੋਕ ਸਭਾ ਚੋਣਾਂ 'ਚ ਜਿੰਨੇ ਵੱਡੇ ਪੱਧਰ ਤੇ ਦਲ ਬਦਲੀਆਂ ਦੇਖਣ ਨੂੰ ਮਿਲੀਆਂ, ਉਹ ਸ਼ਾਇਦ ਕਦੇ ਅੱਜ ਤੱਕ ਇਤਿਹਾਸ 'ਚ ਨਾ ਦੇਖਣ ਨੂੰ ਮਿਲੀਆਂ ਹੋਣ, ਇਹੋ ਜਿਹੇ ਹਾਲਾਤ ਨਾ ਬਣੇ ਹੋਣ ਜਦੋਂ ਇੰਨੀ ਵੱਡੇ ਪੱਧਰ ਤੇ ਦਲ ਬਦਲੀਆਂ ਹੋਈਆਂ ਹੋਣ ਵੀ ਕਿ ਜਿਹੜੀਆਂ ਪੰਜਾਬ ਦੀਆਂ ਚਾਰ ਮੁੱਖ ਸਿਆਸੀ ਪਾਰਟੀਆਂ ਸੀ, ਉਹਦੇ ਅੱਧ ਦੇ ਕਰੀਬ, ਇੱਕ ਲਗਭਗ 2 ਦਰਜਨ ਦੇ ਕਰੀਬ ਜਿਹੜੇ ਉਮੀਦਵਾਰ ਹੋਣ ਉਹ ਦਲ ਬਦਲੂ ਹੋਣ। ਇੰਨੇ ਵੱਡੇ ਪੱਧਰ ਤੇ ਕਦੀ ਇਹੋ ਜਿਹੇ ਹਾਲਾਤ ਦੇਖਣ ਨੂੰ ਨਹੀਂ ਮਿਲੇ, ਪਹਿਲੀ ਵਾਰ ਹੋਇਆ। ਪਰ ਪੰਜਾਬੀਆਂ ਨੇ ਜਿੰਨੇ ਵੀ ਦਲ ਬਦਲੂ ਸੀ ਸਾਰਿਆਂ ਨੂੰ ਹੀ ਜਿਹੜਾ ਇੱਕ ਤਰ੍ਹਾਂ ਦਾ ਸਬਕ ਵੀ ਸਿਖਾਇਆ ਤੇ ਉਹਨਾਂ ਨੂੰ ਨਕਾਰਿਆ ਵੀ ਹੈ, ਕਿਉਂਕਿ ਦਲ ਬਦਲੂਆਂ ਦੇ ਵਿੱਚੋਂ ਕੋਈ ਵੀ ਕਾਮਯਾਬ ਨਹੀਂ ਹੋ ਸਕਿਆ। ਕਿਉਂਕਿ ਦੋ ਆਪਾਂ ਕਹਿ ਲਈਏ ਉਮੀਦਵਾਰ ਜਿੱਤੇ ਤਾਂ ਨੇ, ਪਰ ਇੱਕ ਡਾਕਟਰ ਰਾਜਕੁਮਾਰ ਚੱਬੇਵਾਲ ਜੋ ਕਿ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਜਿੱਤੇ ਨੇ, ਪਹਿਲਾਂ ਇਹ ਆਮ ਆਦਮੀ ਪਾਰਟੀ ਵੱਲੋਂ ਇਸ ਸਮੇਂ ਜਿੱਤੇ ਨੇ। ਇਸ ਤੋਂ ਪਹਿਲਾਂ ਇਹ ਕਾਂਗਰਸ ਪਾਰਟੀ 'ਚ ਸੀਗੇ, ਉੱਥੇ ਤੋਂ ਵਿਧਾਇਕ ਵੀ ਸੀਗੇ, ਪਰ ਇਸ ਵਾਰ ਇਹ ਆਮ ਆਦਮੀ ਪਾਰਟੀ 'ਚ ਆ ਗਏ ਸੀ ਤੇ ਇਹਨਾਂ ਨੇ ਉੱਥੋਂ ਐਮਪੀ ਦੀ ਸੀਟ ਲੜੀ, ਲੋਕ ਸਭਾ ਮੈਂਬਰ ਵਜੋਂ ਲੜੇ ਤੇ ਇਹਨਾਂ ਨੇ ਜਿੱਤ ਹਾਸਲ ਕੀਤੀ ਹੈ। ਤੇ ਇਹਨਾਂ ਦਾ ਮਾਰਜਨ ਕੋਈ ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਹੈ, 44,111 ਵੋਟਾਂ ਦੇ ਫਰਕ ਨਾਲ ਇਹਨਾਂ ਨੇ ਜਿੱਤ ਹਾਸਲ ਕੀਤੀ ਹੈ। ਤੇ ਇਹ ਕਿਤੇ ਨਾ ਕਿਤੇ ਉੱਥੇ ਇਹ ਜ਼ਰੂਰ ਜਿੱਤਣ 'ਚ ਕਾਮਯਾਬ ਰਹੇ ਨੇ। ਪਰ ਜਦੋਂ ਅਸੀਂ ਇਹਨਾਂ ਦੀ ਸੀਟ ਦਾ ਵੀ ਮੰਥਨ ਕੀਤਾ ਤਾਂ ਉੱਥੋਂ ਹੀ ਬਹੁਤ ਕੁਝ ਨਿਕਲ ਕੇ ਸਾਹਮਣੇ ਆਇਆ ਵੀ ਕਿਆ ਉੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਜਿਹੜਾ ਆਪਣਾ ਪਰਸਨਲ ਨਿੱਜੀ ਰਸੂਖ ਹੈ ਉਹ ਬਹੁਤ ਵਧੀਆ ਹੈ, ਇਸ ਕਰਕੇ ਕਿਤੇ ਨਾ ਕਿਤੇ ਉਹ ਇਹ ਜਿੱਤ ਹਾਸਲ ਕਰਨ 'ਚ ਕਾਮਯਾਬ ਰਹੇ ਨੇ।
ਤੇ ਇਹ ਉੱਥੇ ਦੇ ਲੋਕਾਂ 'ਚ ਮਿਲਵਰਤਨ ਵੀ ਇਹਨਾਂ ਦਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੈ, ਤਾਂ ਹੀ ਇੰਨੇ ਫਰਕ ਨਾਲ ਇਹਨਾਂ ਨੇ ਜਿੱਤ ਹਾਸਲ ਕੀਤੀ ਹੈ। ਜੇ ਦੂਜੀ ਚੀਜ਼ ਦੇਖੀਏ ਤਾਂ ਲੋਕ ਸਭਾ ਹਲਕਾ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ, ਜਿਨ੍ਹਾਂ ਨੇ 2014 ਦੇ ਵਿੱਚ ਪਟਿਆਲਾ ਤੋਂ ਹੀ ਜਿਹੜਾ ਹੈਗਾ ਉੱਥੇ ਦੇ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ ਪਰਨੀਤ ਕੌਰ ਨੂੰ ਹਰਾਇਆ ਸੀ। ਉਸ ਸਮੇਂ ਉਹ ਪਰਨੀਤ ਕੌਰ ਜਿਹੜੇ ਨੇ ਕਾਂਗਰਸ ਦੀ ਟਿਕਟ ਤੋਂ ਲੜ ਰਹੇ ਸੀ। ਉਸ ਸਮੇਂ ਵੀ ਡਾਕਟਰ ਧਰਮਵੀਰ ਗਾਂਧੀ ਨੇ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਚੋਣ ਲੜੇ ਤੇ ਉਹਨਾਂ ਨੂੰ ਹਰਾਉਣ ਸਫਲਤਾ ਹਾਸਲ ਕੀਤੀ ਸੀ। ਇਸ ਵਾਰ ਫਿਰ ਡਾਕਟਰ ਧਰਮਵੀਰ ਗਾਂਧੀ ਨੇ ਪਰਨੀਤ ਕੌਰ ਨੂੰ ਹੀ ਹਰਾਇਆ। ਹਾਲਾਂਕਿ ਪਰਨੀਤ ਕੌਰ ਪਟਿਆਲੇ ਤੋਂ ਤੀਜੇ ਨੰਬਰ ਤੇ ਰਹੇ ਨੇ, ਦੂਜੇ ਨੰਬਰ ਤੇ ਡਾਕਟਰ ਬਲਬੀਰ ਸਿੰਘ ਰਹੇ ਨੇ, ਜੋ ਕਿ ਆਮ ਆਦਮੀ ਪਾਰਟੀ ਦੇ ਨੇ ਤੇ ਡਾਕਟਰ ਧਰਮਵੀਰ ਗਾਂਧੀ ਦੇ ਬਹੁਤ ਕਰੀਬੀ ਵੀ ਨੇ। ਡਾਕਟਰ ਬਲਬੀਰ ਸਿੰਘ ਨੇ 2014 'ਚ ਡਾਕਟਰ ਧਰਮਵੀਰ ਗਾਂਧੀ ਦੀ ਸਾਰੀ ਚੋਣ ਕੈਂਪੇਨ ਸਾਂਭੀ ਸੀਗੀ, ਤਾਂ ਇਹ ਬਹੁਤ ਨਜ਼ਦੀਕੀ ਦੋਸਤ ਵੀ ਨੇ ਤੇ ਇਸ ਵਾਰ ਦੋਵੇਂ ਇੱਕ ਦੂਜੇ ਦੇ ਵਿਰੁੱਧ ਸੀਗੇ ਤੇ ਡਾਕਟਰ ਧਰਮਵੀਰ ਗਾਂਧੀ ਨੇ ਜਿੱਤ ਹਾਸਲ ਕੀਤੀ ਹੈ। ਦੋਸਤੋ, ਡਾਕਟਰ ਧਰਮਵੀਰ ਗਾਂਧੀ ਦੀ ਗੱਲ ਦੱਸੀਏ ਤਾਂ ਡਾਕਟਰ ਧਰਮਵੀਰ ਗਾਂਧੀ 2014 'ਚ ਆਮ ਆਦਮੀ ਪਾਰਟੀ ਦੀ ਟਿਕਟ ਤੇ ਜਿੱਤੇ ਜ਼ਰੂਰ ਸੀਗੇ, ਪਰ ਕਿਤੇ ਨਾ ਕਿਤੇ ਇਹਨਾਂ ਦੀ ਪਾਰਟੀ ਨਾਲ ਨਾਰਾਜ਼ਗੀਆਂ ਦੇਖਣ ਨੂੰ ਮਿਲ ਰਹੀਆਂ ਸੀ। ਉਸ ਤੋਂ ਬਾਅਦ ਇਹਨਾਂ ਨੇ ਪਾਰਟੀ ਦਾ ਪੱਲਾ ਛੱਡ ਕੇ ਆਪਣੀ ਪਾਰਟੀ ਬਣਾ ਲਈ ਸੀ, ਆਪਣਾ ਪੰਜਾਬ ਪਾਰਟੀ। ਤਾਂ ਉੱਥੋਂ ਵੀ ਇਹ ਚੋਣ ਲੜੇ ਸੀ, 2019 ਚ ਹਾਰ ਗਏ ਸੀਗੇ। ਪਰ ਇਹ ਇਸ ਵਾਰ ਲੋਕ ਸਭਾ ਚੋਣਾਂ ਤੋਂ ਕੁਝ ਦਿਨ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਏ ਸੀਗੇ। ਪਰ ਇਹਨਾਂ ਨੇ ਕਾਂਗਰਸ ਪਾਰਟੀ 'ਚ ਸ਼ਾਮਲ ਹੋਣ ਦੇ ਬਾਵਜੂਦ ਵੀ ਜਿਹੜਾ ਪੰਜਾਬ ਇਹ ਲੋਕ ਸਭਾ ਹਲਕਾ ਪਟਿਆਲਾ ਤੋਂ 14,831 ਵੋਟਾਂ ਤੋਂ ਜਿੱਤ ਹਾਸਲ ਕੀਤੀ ਹੈ। ਦੂਜੇ ਨੰਬਰ ਤੇ ਉੱਥੇ ਡਾਕਟਰ ਬਲਬੀਰ ਸਿੰਘ ਰਹੇ ਨੇ ਤੇ ਪਰਨੀਤ ਕੌਰ, ਜੋ ਕਿ ਭਾਜਪਾ ਦੀ ਉਮੀਦਵਾਰ ਸੀ, ਇਸ ਵਾਰ ਉਹ ਤੀਜੇ ਨੰਬਰ ਤੇ ਰਹੇ ਨੇ ਤੇ ਐਨ.ਕੇ. ਸ਼ਰਮਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ, ਉਹ ਚੌਥੇ ਨੰਬਰ ਤੇ ਰਹੇ ਨੇ। ਤਾਂ ਜ਼ਰੂਰ ਇਹ ਦੋ ਉਮੀਦਵਾਰ ਜ਼ਰੂਰ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਸੀ, ਜਿਨ੍ਹਾਂ ਨੇ ਜਿੱਤ ਹਾਸਲ ਕਰਨ ਕਾਮਯਾਬ ਰਹੇ ਨੇ। ਬਾਕੀ 11 ਸੀਟਾਂ ਤੇ ਸਾਡੇ ਲੋਕਾਂ ਨੇ ਜਿਹੜਾ ਸਾਰੇ ਹੀ ਦਲ ਬਦਲੂਆਂ ਨੂੰ ਨਕਾਰ ਦਿੱਤਾ ਹੈ ਤੇ ਇਹੋ ਜਿਹਾ ਨਤੀਜਾ ਦੇਖਣ ਨੂੰ ਮਿਲਿਆ। ਤੇ ਇਸ ਤੋਂ ਇਲਾਵਾ ਜੇ ਦੋਸਤੋ ਅਸੀਂ ਦੇਖੀਏ ਤਾਂ ਇਸ ਵਾਰ ਸਾਡੇ ਪੰਜਾਬ ਦੇ ਵਿੱਚ ਨੋਟਾ ਦੀ ਵਰਤੋਂ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋਈ ਹੈ। ਵੀ ਕਿ ਪੰਜਾਬ ਭਰ ਦੇ ਵਿੱਚ 67,000 ਤੋਂ ਵੱਧ ਲੋਕਾਂ ਨੇ ਨੋਟਾ ਦੀ ਵਰਤੋਂ ਕੀਤੀ ਹੈ। ਉਹਨਾਂ ਨੇ ਜਿਹੜੇ ਪੰਜਾਬ ਦੀਆਂ 13 ਸੀਟਾਂ ਦੇ ਲਗਭਗ 328 ਦੇ ਕਰੀਬ ਉਮੀਦਵਾਰ ਸੀਗੇ, ਉਹਨਾਂ ਸਾਰਿਆਂ ਨੂੰ ਹੀ ਨਕਾਰ ਦਿੱਤਾ ਹੈ, ਕਿਉਂਕਿ ਕੁਝ ਵੀ ਕਾਰਨ ਹੋ ਸਕਦੇ ਨੇ ਉਸ ਦੇ ਪਿੱਛੇ, ਅਸੀਂ ਇਹ ਨਹੀਂ ਕਹਿ ਸਕਦੇ, ਚਾਹੇ ਉਹ ਚੋਣਾਂ ਦੇ ਵਿੱਚ ਬੁਨਿਆਦੀ ਮੁੱਦਿਆਂ ਨੂੰ ਦੀ ਗੱਲ ਨਾ ਹੋਣਾ ਹੋਵੇ ਜਾਂ ਦਲ ਬਦਲੂਆਂ ਦੇ ਵੀ ਇੱਕ ਕਾਰਨ ਹੋ ਸਕਦਾ ਜਾਂ ਕੁਝ ਵੀ ਹੋ ਸਕਦੇ ਨੇ। ਪਰ ਇਸ ਵਾਰ ਪੰਜਾਬ ਦੇ ਵਿੱਚ ਜਿਹੜਾ 67,000 ਤੋਂ ਵੱਧ ਲੋਕਾਂ ਨੇ ਨੋਟਾ ਦੱਬਿਆ, ਤਾਂ ਇਸ ਬਾਰੇ ਵੀ ਰਾਜਨੀਤਿਕ ਪਾਰਟੀਆਂ ਨੂੰ ਮੰਥਨ ਕਰਨਾ ਚਾਹੀਦਾ ਵੀ ਕਿ ਆਖਿਰਕਾਰ ਇੰਨੇ ਵੱਡੇ ਪੱਧਰ ਤੇ ਲੋਕ ਨੋਟਾ ਵਾਲੇ ਪਾਸੇ ਕਿਉਂ ਜਾ ਰਹੇ ਨੇ। ਤਾਂ ਇਸ ਬਾਰੇ ਵੀ ਉਹਨਾਂ ਨੂੰ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ। ਪਰ punjabi tribune ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦੇ ਤੇ ਲੋਕਾਂ ਦੀਆਂ ਸਮੱਸਿਆਵਾਂ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ velledigall ਵਿੱਚ। ਧੰਨਵਾਦ।